ਨਮਸਕਾਰ, ਵੇਖ ਰਹੇ ਹੋ ਤੁਸੀਂ Punjab TV prime. ਅਰਪਨ ਸੋਸਾਇਟੀ ਵੱਲੋਂ ਕਾਮਨਹੈਲਥ ਨਾਲ ਮਿਲ ਕੇ ਅੰਤਰਰਾਸ਼ਟਰੀ ਸੁਰੱਖਿਆ ਗਰਭ ਸਮਾਪਨ ਦਿਵਸ ਸੰਬੰਧੀ ਜਾਗਰੂਕਤਾ ਅਭਿਆਨ ਚਲਾਇਆ ਗਿਆ। ਇਸ ਸੰਬੰਧੀ ਬ੍ਰਹਮਪੁਰ ਦੇ ਵਿੱਚ ਕਰਵਾਏ ਗਏ ਜਾਗਰੂਕਤਾ ਪ੍ਰੋਗਰਾਮ ਦੇ ਵਿੱਚ young doctors for society the team doctor Surinder Kaur, medical ਅਫਸਰ nangal ਦੀ ਅਗਵਾਈ ਦੇ ਵਿੱਚ ਵਿਸ਼ੇਸ਼ ਤੌਰ ਉੱਤੇ ਪਹੁੰਚੀ। ਇਸ ਮੌਕੇ ਮੈਡੀਕਲ ਅਫਸਰ doctor Surinder Kaur, doctor Ranveer Singh, doctor Rajesh Kumar, doctor JS Kehal, doctor SP Sandhu ਆਦਿ ਨੇ MTP act ਅਧੀਨ ਮਿਲਣ ਵਾਲੀਆਂ ਸਹੂਲਤਾਂ ਬਾਰੇ ਵਿਸਤਾਰ ਦੇ ਨਾਲ ਦੱਸਿਆ ਤੇ ਕਿਹਾ ਕਿ ਜ਼ਰੂਰਤ ਪੈਣ ਤੇ ਸਿਰਫ ਸੁਰੱਖਿਅਤ ਗਰਭ ਸਮਾਪਨ ਹੀ ਕਰਵਾਇਆ ਜਾਵੇ ਅਤੇ ਇਹ ਮਹੱਤਵਪੂਰਨ ਜਾਣਕਾਰੀ ਹਰ ਪਰਿਵਾਰ ਤੱਕ ਪਹੁੰਚਾਈ ਜਾਵੇ ਤਾਂ ਜੋ ਜ਼ਰੂਰਤ ਪੈਣ ਉੱਤੇ ਇਸ ਸਹੂਲਤ ਦਾ ਲਾਭ ਮਿਲ ਸਕੇ। ਉਹਨਾਂ ਦੱਸਿਆ ਕਿ ਸੁਰੱਖਿਅਤ ਗਰਭ ਸਮਾਪਨ ਸੇਵਾਵਾਂ ਰਜਿਸਟਰਡ ਮੈਡੀਕਲ ਪ੍ਰੈਕਟੀਸ਼ਨਰ ਦੁਆਰਾ ਪ੍ਰਦਾਨ ਕੀਤੀਆਂ ਜਾਂਦੀਆਂ ਹਨ ਅਤੇ ਜਨਤਕ ਹਸਪਤਾਲਾਂ ਅਤੇ ਨਿੱਜੀ ਹਸਪਤਾਲਾਂ ਦੇ ਵਿੱਚ ਵੀ ਉਪਲਬਧ ਹਨ। ਰਜਿਸਟਰਡ ਪ੍ਰਾਈਵੇਟ ਕਲੀਨਿਕ ਅਤੇ ਹਸਪਤਾਲ MTP act ਦੀ ਪਾਲਣਾ ਕਰਦੇ ਹੋਏ ਇਹ ਸੇਵਾਵਾਂ ਪ੍ਰਦਾਨ ਕਰਦੇ ਹਨ। ਅਰਪਨ ਸੰਸਥਾ ਦੇ ਡਾਇਰੈਕਟਰ ਅਤੇ ਕਾਮਨਵੈਲਥ ਮੈਂਬਰ ਕੁਲਦੀਪ ਚੰਦ ਨੇ ਦੱਸਿਆ ਕਿ ਅਸੁਰੱਖਿਅਤ ਗਰਭ ਸਮਾਪਨ ਇੱਕ ਪ੍ਰਮੁੱਖ ਜਨਤਕ ਸਿਹਤ ਚਿੰਤਾ ਬਣੀ ਹੋਈ ਹੈ। ਵਿਸ਼ਵ ਪੱਧਰ ਤੇ ਲਗਭਗ 45% ਗਰਭ ਸਮਾਪਨ ਅਸੁਰੱਖਿਅਤ ਹਨ, ਜਿਸ ਨਾਲ ਰੋਕਥਾਮਯੋਗ ਬਿਮਾਰੀਆਂ ਅਤੇ ਮੌਤ ਹੋ ਜਾਂਦੀ ਹੈ। ਵਿਸ਼ਵ ਸਿਹਤ ਸੰਗਠਨ ਦੁਆਰਾ ਸਿਫਾਰਿਸ਼ ਕੀਤੇ ਗਏ ਤਰੀਕਿਆਂ ਦੀ ਵਰਤੋਂ ਦੇ ਨਾਲ ਗਰਭ ਸਮਾਪਨ ਇੱਕ ਸਧਾਰਨ ਅਤੇ ਸੁਰੱਖਿਅਤ ਦਖਲਅੰਦਾਜ਼ੀ ਹੈ ਅਤੇ ਸੁਰੱਖਿਅਤ ਗਰਭ ਸਮਾਪਨ ਵਿਸ਼ਵ ਸਿਹਤ ਸੰਗਠਨ ਦੇ ਦਿਸ਼ਾ ਨਿਰਦੇਸ਼ਾਂ ਅਤੇ ਮਾਪਦੰਡਾਂ ਦੇ ਅਨੁਸਾਰ ਹੀ ਕੀਤੇ ਜਾਂਦੇ ਹਨ। ਉਹਨਾਂ ਦੱਸਿਆ ਕਿ ਭਾਰਤ ਦੇ ਵਿੱਚ 56% ਗਰਭ ਸਮਾਪਨ ਅਸੁਰੱਖਿਅਤ ਹੁੰਦੇ ਹਨ ਅਤੇ ਮਾਵਾਂ ਦੀਆਂ ਹੋਣ ਵਾਲੀਆਂ ਕੁੱਲ ਮੌਤਾਂ ਦੇ ਵਿੱਚੋਂ 8.5% ਮੌਤਾਂ ਅਸੁਰੱਖਿਅਤ ਗਰਭ ਸਮਾਪਨ ਕਾਰਨ ਹੀ ਹੁੰਦੀਆਂ ਹਨ ਅਤੇ ਹਰ ਰੋਜ਼ ਔਸਤਨ 10 ਮਹਿਲਾਵਾਂ ਦੀ ਮੌਤ ਹੁੰਦੀ ਹੈ। ਉਹਨਾਂ ਦੱਸਿਆ ਕਿ ਭਾਰਤ ਵਿੱਚ ਇਹ MTP act 1971 ਦੇ ਵਿੱਚ ਲਾਗੂ ਹੋਇਆ ਤੇ ਇਸ ਦੇ ਵਿੱਚ 2002, 2003, 2014 ਅਤੇ 2016 ਅਤੇ ਹੁਣ 2021 ਦੇ ਵਿੱਚ ਸੋਧ ਕੀਤੀ ਗਈ ਹੈ। ਗਰਭ ਸਮਾਪਨ ਨੂੰ ਸਰਕਾਰ ਦੇ ਜਨਤਕ ਰਾਸ਼ਟਰੀ ਸਿਹਤ ਬੀਮਾ ਫੰਡ, ਆਯੁਸ਼ਮਾਨ ਭਾਰਤ ਅਤੇ ਕਰਮਚਾਰੀਆਂ ਦੇ ਰਾਜ ਬੀਮਾ ਦੁਆਰਾ 100% ਕਵਰ ਕੀਤਾ ਜਾਂਦਾ ਹੈ। ਉਹਨਾਂ ਨੇ ਕਿਹਾ ਕਿ ਗਰਭਵਤੀਆਂ ਦੇ ਫੈਸਲੇ ਲੈਣ ਦੀ ਖੁਦ ਮੁਖਤਿਆਰੀ ਨੂੰ ਬਰਕਰਾਰ ਰੱਖਣਾ ਚਾਹੀਦਾ ਹੈ ਅਤੇ ਸੁਰੱਖਿਅਤ, ਕਾਨੂੰਨੀ ਅਤੇ ਕਲੰਕ ਰਹਿਤ ਗਰਭ ਸਮਾਪਨ ਸੇਵਾਵਾਂ ਨੂੰ ਯਕੀਨੀ ਬਣਾਉਣਾ ਚਾਹੀਦਾ ਹੈ ਤਾਂ ਜੋ ਅੰਤਰਰਾਸ਼ਟਰੀ ਸੁਰੱਖਿਅਤ ਗਰਭ ਸਮਾਪਨ ਦਿਵਸ ਦਾ ਉਦੇਸ਼ ਪੂਰਾ ਹੋ ਸਕੇ। nangal ਤੋਂ Punjab TV prime ਦੇ ਲਈ rakeshrana ਦੀ ਰਿਪੋਰਟ।
ਅਰਪਨ ਸੋਸਾਇਟੀ ਵੱਲੋਂ ਕਾਮਨਹੈਲਥ ਦੇ ਨਾਲ ਮਿਲ ਕੇ ਲੰਬੇ ਸਮੇਂ ਤੋਂ ਮਹਿਲਾਵਾਂ ਦੇ ਜਿਹੜੇ ਰੀਪਰੋਡਕਟਿਵ ਹੈਲਥ ਰਾਈਟਸ ਆ, ਉਹਨਾਂ ਬਾਰੇ ਕੈਂਪੇਨ ਸ਼ੁਰੂ ਕੀਤੀ ਗਈ ਹੈ ਤੇ ਉਸੇ ਲੜੀ ਦੇ ਵਿੱਚ ਅੱਜ ਜਿਹੜਾ ਪਿੰਡ ਬਹਿਰਾਮਪੁਰ ਦੇ ਵਿੱਚ ਪਿੰਡ ਦੀ ਪੰਚਾਇਤ ਅਤੇ ਇੱਥੇ ਜਿਹੜਾ ਸਿਲਾਈ ਸੈਂਟਰ ਚੱਲਦਾ ਹੈ, ਉਹਨਾਂ ਦੇ ਨਾਲ ਮਿਲ ਕੇ, ਇਹਨਾਂ ਦੀ ਪ੍ਰਬੰਧਕ ਕਮੇਟੀ ਨਾਲ ਮਿਲ ਕੇ ਤੇ ਯੰਗ ਡਾਕਟਰ ਸੁਸਾਇਟੀ ਉਹਨਾਂ ਦੇ ਵਿਸ਼ੇਸ਼ ਸਹਿਯੋਗ ਦੇ ਨਾਲ ਅੱਜ ਪਿੰਡ ਬਹਿਰਾਮਪੁਰ ਦੇ ਵਿੱਚ ਜਿਹੜਾ ਇੰਟਰਨੈਸ਼ਨਲ ਸੇਫ ਅਬੋਰਸ਼ਨ ਡੇ ਆ, ਉਸ ਸੰਬੰਧੀ ਜਿਹੜਾ ਅੱਜ ਜਾਗਰੂਕਤਾ ਕੈਂਪ ਲਗਾਇਆ ਗਿਆ। ਤੇ ਇਸ ਮੌਕੇ ਤੇ ਆਏ ਹੋਏ ਵੱਖ-ਵੱਖ ਡਾਕਟਰ ਸਾਹਿਬਾਨ, ਚਾਹੇ nangal ਤੋਂ ਡਾਕਟਰ ਸੁਰਿੰਦਰ ਕੌਰ ਸੀਗੇ, ਚਾਹੇ ਡਾਕਟਰ ਰਣਵੀਰ ਸੀਗੇ, ਵੱਖ-ਵੱਖ ਡਾਕਟਰ ਸਾਹਿਬਾਨ ਨੇ ਮਹਿਲਾਵਾਂ ਦੇ ਜਿਹੜੇ ਅਧਿਕਾਰ ਹੈ, ਹੈਲਥ ਸੰਬੰਧੀ ਰਾਈਟਸ, ਉਹਨਾਂ ਬਾਰੇ ਜਾਣਕਾਰੀ ਦਿੱਤੀ ਔਰ ਵਿਸਥਾਰ ਵਿੱਚ ਉਹਨਾਂ ਨੂੰ ਕਿਹਾ ਕਿ ਜਦੋਂ ਵੀ ਤੁਹਾਨੂੰ ਕੋਈ ਜ਼ਰੂਰਤ ਪੈਂਦੀ ਹੈ ਤਾਂ ਜੋ ਸਰਕਾਰ ਨੇ ਬੇਸ਼ੱਕ ਸਹੂਲਤਾਂ ਬਣਾਈਆਂ ਹੋਈਆਂ ਨੇ, ਸਰਕਾਰ ਨੇ ਕਾਨੂੰਨ ਬਣਾਏ ਹੋਏ ਨੇ, ਸਰਕਾਰ ਨੇ ਉਸ ਹਿਸਾਬ ਦਾ ਪ੍ਰਬੰਧ ਕੀਤੇ ਹੋਏ ਨੇ, ਪਰ ਉਹਦੀ ਜਾਣਕਾਰੀ ਨਾ ਹੋਣ ਕਾਰਨ ਜਿਹੜੀਆਂ ਉਹਨਾਂ ਸਹੂਲਤਾਂ ਦਾ ਪ੍ਰੋਪਰ ਫਾਇਦਾ ਨਹੀਂ ਮਿਲਦਾ ਤੇ ਜਦੋਂ ਫਾਇਦਾ ਨਹੀਂ ਮਿਲਦਾ ਤਾਂ ਜਿਹੜੇ ਲੋਕ ਨੇ ਉਹ ਗਲਤ ਥਾਵਾਂ ਤੋਂ ਉਹਦਾ ਲਾਭ ਲੈਣ ਦੀ ਕੋਸ਼ਿਸ਼ ਕਰਦੇ, ਜਿਹਦਾ ਨੁਕਸਾਨ ਹੁੰਦਾ। ਤੇ ਇਹ ਵੀ ਬੜੀ ਵੱਡੀ ਦੁਖਾਂਤ ਹੈ ਕਿ ਅੱਜ ਭਾਰਤ ਦੇ ਵਿੱਚ ਜਿਹੜੀਆਂ ਪ੍ਰੈਗਨੈਂਟ ਲੇਡੀਜ਼ ਦੀਆਂ ਮੌਤਾਂ ਹੁੰਦੀਆਂ, ਮਾਵਾਂ ਦੀਆਂ ਮੌਤਾਂ ਹੁੰਦੀਆਂ, ਉਹਦਾ ਤੀਜਾ ਸਭ ਤੋਂ ਵੱਡਾ ਕਾਰਨ ਹੈ ਜਿਹੜਾ ਅਨਸੇਫ ਅਬੋਰਸ਼ਨ ਹੈ। ਇਸ ਕਰਕੇ ਜਿਹੜਾ ਸੇਫ ਅਬੋਰਸ਼ਨ ਹੈ, ਇਹਦੇ ਬਾਰੇ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਤੇ ਲੋਕਾਂ ਦੇ ਜਿਹੜੇ ਮਹਿਲਾਵਾਂ ਦੇ ਜਿਹੜੇ ਹੈਲਥ ਰਾਈਟਸ ਆ, ਉਹਦੇ ਬਾਰੇ ਜਾਗਰੂਕ ਕੀਤਾ ਗਿਆ।
ਇੰਡੀਆ ਵਿੱਚ ਬਹੁਤ ਸਾਰੀਆਂ ਜਿਹੜੀਆਂ ਅਬੋਰਸ਼ਨਸ ਕਰਕੇ ਡੈਥ ਹੋ ਜਾਂਦੀਆਂ ਸੀਗੀਆਂ। ਇਸ ਕਰਕੇ ਜਿਹੜਾ ਐਕਟ ਸਾਡਾ ਆਇਆ ਹੈਗਾ ਤੇ ਇਹਦੇ ਵਿੱਚ ਅਸੀਂ ਬਹੁਤ ਸਾਰੀਆਂ ਜਿਹੜੀਆਂ ਲੇਡੀਜ਼ ਦੀ ਡੈਥ ਜਿਹੜੀ ਇਲੀਗਲ ਅਬੋਰਸ਼ਨ ਕਰਕੇ ਹੋ ਰਹੀ ਸੀ, ਉਹਨੂੰ ਬਚਾ ਸਕਦੇ ਹਾਂ। ਤੇ ਉਹਦੇ ਲਈ ਬਹੁਤ ਜ਼ਰੂਰੀ ਹੈ ਕਿ ਅਸੀਂ ਆਪਣੀਆਂ ਜਿਹੜੀਆਂ ਗਰਲਸ ਹੈਗੀਆਂ ਜਾਂ ਲੇਡੀਜ਼ ਹੈਗੀਆਂ, ਉਹਨਾਂ ਨੂੰ ਅਵੇਅਰ ਕਰੀਏ ਕਿ ਅਗਰ ਕਿਸੇ ਨੂੰ ਵੀ ਇਦਾਂ ਦੀ ਕੋਈ ਲੋੜ ਪੈ ਜਾਂਦੀ ਹੈਗੀ ਆ ਤਾਂ ਉਹਦੇ ਲਈ ਸਾਡੇ ਗਵਰਨਮੈਂਟ ਇੰਸਟੀਚਿਊਟਸ ਹੈਗੇ ਆ, ਉਹਦੇ ਵਿੱਚ ਸਾਰੀ ਜਿਹੜੀ ਫੈਸਿਲਿਟੀ ਅਵੇਲੇਬਲ ਹੈਗੀ ਆ ਤੇ ਸਾਰੀ ਜੋ ਵੀ ਟ੍ਰੀਟਮੈਂਟ ਹੈਗੀ ਆ, ਫ੍ਰੀ ਆਫ ਕਾਸਟ ਅਵੇਲੇਬਲ ਆ। ਤੇ ਇਸ ਲਈ ਅਸੀਂ ਇਹਨਾਂ ਨੂੰ ਇੱਕ ਜਸਟ ਅਵੇਅਰ ਕਰਨਾ ਚਾਹੁੰਦੇ ਆ ਕਿ ਕੋਈ ਵੀ ਇਦਾਂ ਦੀ ਉਹਨੂੰ ਛੁਪਾਉਣਾ ਨਹੀਂ ਹੈਗਾ ਤੇ ਖੁਦ ਕੋਈ ਆਪਣੀ ਮੈਡੀਕੇਸ਼ਨ ਨਹੀਂ ਕਰਨੀ, ਸੋ ਹਸਪੀਟਲ ਦੇ ਵਿੱਚ ਆਉਣਾ ਹੈਗਾ ਤੇ ਤੁਹਾਡਾ ਬਹੁਤ ਹੀ ਵਧੀਆ ਜਿਹੜਾ ਇਲਾਜ ਹੋਏਗਾ, ਤਾਂ ਜੋ ਅਸੀਂ ਜਿਹੜੀਆਂ ਇਸ ਅਬੋਰਸ਼ਨਸ ਕਰਕੇ ਡੈਥ ਹੁੰਦੀਆਂ, ਉਹਨਾਂ ਨੂੰ ਰੋਕ ਸਕੀਏ।
ਤੁਸੀਂ ਇੱਥੇ ਗੱਲਬਾਤ ਵੀ ਕੀਤੀ ਹੈ ਲੇਡੀਜ਼ ਨਾਲ, ਕੀ ਤੁਹਾਨੂੰ ਲੱਗਿਆ ਕਿ ਫਾਇਦਾ ਹੋਇਆ ਇਸ ਗੱਲਬਾਤ ਨਾਲ?
ਹਾਂ, ਉਹਨਾਂ ਨੂੰ ਬਹੁਤ ਫਾਇਦਾ ਹੋਇਆ। ਉਹਨਾਂ ਦੀਆਂ ਇਸ ਤੋਂ ਬਾਅਦ ਬਹੁਤ ਸਾਰੀਆਂ ਕੁਐਰੀ ਸੀਗੀਆਂ ਜਿਨ੍ਹਾਂ ਦਾ ਅਸੀਂ ਜਵਾਬ ਦਿੱਤਾ।
ਇੱਕ ਵਾਰ ਫਿਰ ਤੋਂ ਜੀ ਮੈਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਤੇ ਇਹਨਾਂ ਦੇ ਐਫਰਟ ਦੀ ਪ੍ਰਸ਼ੰਸਾ ਕਰਦੀ ਹਾਂ ਕਿ ਜਿਹੜੀ ਇਹ ਯੰਗ ਡਾਕਟਰ ਸੁਸਾਇਟੀ ਹੈ ਤੇ ਇਹਦੇ ਨਾਲ ਜਿਹੜੇ ਆਪਣੇ ਕੁਲਦੀਪ ਵੀਰ ਜੀ ਹੈ ਅਰਪਨ ਸੋਸਾਇਟੀ ਤੋਂ, ਇਹ ਵੀ ਆਪਣੇ ਕੰਮਾਂ ਦੇ ਨਾਲ ਆਪਣੇ nangal ਦੇ ਵਿੱਚ ਵੀ ਇਹਨਾਂ ਦੀ ਸੁਸਾਇਟੀ ਜਿਹੜੀ ਜਗ੍ਹਾ ਜਗ੍ਹਾ ਤੇ ਜਾ ਕੇ ਲੇਡੀਜ਼ ਵੈਲਫੇਅਰ ਦੇ ਬਹੁਤ ਕੰਮ ਕਰਦੇ ਰਹਿੰਦੇ ਸਿਲਾਈ ਸੈਂਟਰ ਦੀ ਤਰ੍ਹਾਂ, ਤੇ ਬਹੁਤ ਸ਼ੁਕਰਗੁਜ਼ਾਰ ਹਾਂ, ਬਹੁਤ ਵਧੀਆ ਲੱਗਦਾ। ਤੇ ਮੈਂ ਤਾਂ ਰਿਕੁਐਸਟ ਕਰੂੰਗੀ ਇਹੋ ਜਿਹੇ ਕੈਂਪ ਜੇ ਹੋਰ ਜਗ੍ਹਾ ਵੀ ਲੱਗ ਸਕਣ ਤੇ ਸਮਾਜ ਨੂੰ ਤੇ ਲੇਡੀਜ਼ ਨੂੰ ਬਹੁਤ ਫਾਇਦਾ ਮਿਲ ਸਕੇ।
ਜਿਹੜਾ ਕੈਂਪ ਲਗਾਇਆ ਗਿਆ।
ਦੇਖੋ ਜੀ, ਗੱਲ ਇੱਦਾਂ ਵੀ ਅੱਜ ਕੱਲ੍ਹ ਦੇ ਮਾਹੌਲ ਦੇ ਹਿਸਾਬ ਨਾਲ, ਮੇਰਾ ਨਾਮ ਸੁੱਚਾ ਸਿੰਘ ਸਰਪੰਚ ਪਿੰਡ ਬ੍ਰਹਮਪੁਰ ਤੋਂ ਜੀ। ਅੱਜ ਕੱਲ੍ਹ ਦੇ ਮਾਹੌਲ ਦੇ ਹਿਸਾਬ ਨਾਲ ਜਿੱਦਾਂ ਕਿ ਹੜ੍ਹ ਪਏ ਹੈਗੇ ਆ ਜੀ, ਬਿਮਾਰੀਆਂ ਵਧੀਆ ਕਰਦੀਆਂ, ਤੇ ਅਸੀਂ ਉਸ ਮਾਹੌਲ ਨੂੰ ਮੱਦੇਨਜ਼ਰ ਰੱਖਦੇ ਹੋਏ ਇਹ ਅਸੀਂ ਕੈਂਪ ਰਖਾਇਆ ਜੀ। ਤੇ ਕੈਂਪ ਵਿੱਚ ਬੜੇ ਐਜੂਕੇਟਡ ਡਾਕਟਰ ਦੇ ਜਿਹੜੇ ਆਏ ਹੈਗੇ ਆ ਤੇ ਸਾਰੇ ਜਿੰਨੇ ਵੀ ਇੱਥੇ ਲੋਕ ਸਾਡੇ ਪਿੰਡ ਦੇ ਇਕੱਠੇ ਹੋਏ ਆ ਤੇ ਉਹਨਾਂ ਦਾ ਚੈੱਕਅਪ ਵੀ ਕੀਤਾ ਇਹਨਾਂ ਨੇ, ਦਵਾਈਆਂ ਵੀ ਫ੍ਰੀ ਦਿੱਤੀਆਂ ਹੈਗੀਆਂ ਜੀ। ਅਸੀਂ ਪੂਰੀ ਟੀਮ ਜਿਹੜੀ ਹੈ ਮੈਡੀਕਲ ਕੈਂਪ ਵਿੱਚ ਆਈ ਸੀ ਡਾਕਟਰਾਂ ਦੀ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਪਿੰਡ ਵੱਲੋਂ, ਪੰਚਾਇਤ ਵੱਲੋਂ ਤੇ ਖਾਸ ਕਰਕੇ ਜਿਹੜਾ ਇੱਥੇ ਆਪਣਾ ਸਿਲਾਈ ਸੈਂਟਰ ਚੱਲਦਾ ਸਰਕਾਰ ਵੱਲੋਂ, ਉਹਦੇ ਵੱਲੋਂ ਵੀ ਅਸੀਂ ਸਾਰੀ ਟੀਮ ਦਾ ਧੰਨਵਾਦ ਕਰਦੇ ਹਾਂ।